ਪੰਜਾਬ ਵਿੱਚ ਇੱਕ ਵਾਰ ਫਿਰ ਵੱਡਾ ਐਨਕਾਊਂਟਰ ਹੋਇਆ ਹੈ। ਮਿਲੀ ਜਾਣਕਾਰੀ ਮੁਤਾਬਿਕ ਜਲੰਧਰ 'ਚ ਪੁਲਿਸ ਅਤੇ ਸ਼ੂਟਰਾਂ ਵਿਚਕਾਰ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਸ਼ੂਟਰ ਜੱਗੂ ਭਗਵਾਨਪੁਰੀਆ ਗੈਂਗ ਨਾਲ ਸੰਬੰਧਿਤ ਹਨ। ਜਦੋਂ ਪੁਲਿਸ ਨੇ ਦੋ ਨੌਜਵਾਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ। ਗੋਲੀਬਾਰੀ ਦੌਰਾਨ ਦੋਵੇਂ ਸ਼ੂਟਰ ਜ਼ਖਮੀ ਹੋ ਗਏ। ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ ਹੈ ਅਤੇ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਹੈ।
ਤਰ੍ਹਾਂ ਸੀ ਕਿ ਬਾਈ ਤਰੀਕ ਨੂੰ ਇੱਕ ਸਾਡੇ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇੱਕ ਵਹੀਕਲ ਨੂੰ ਗਨ ਪੁਆਇੰਟ ਤੇ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਸੋ ਥਾਣਾ ਨੰਬਰ ਅੱਠ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਅਸੀਂ ਉਸ ਦੀ ਤਫਤੀਸ਼ ਸ਼ੁਰੂ ਕੀਤੀ। ਉਸ ਦੀ ਤਫਤੀਸ਼ ਦੇ ਦੌਰਾਨ ਤੇਈ ਤਰੀਕ ਨੂੰ ਸਵੇਰੇ ਸਾਡਾ ਪਰਚਾ ਦਰਜ ਹੋਇਆ। ਉਹਦੀ ਤਫਤੀਸ਼ ਦੇ ਦੌਰਾਨ ਅਸੀਂ ਆਸ-ਪਾਸ ਦੇ ਕਈ ਡਿਸਟ੍ਰਿਕਟਸ ਵਿੱਚ ਵੀ ਰੇਡਸ ਕੀਤੀਆਂ। ਫਿਰ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਜਿਹੜੇ ਸਾਡੇ ਕੇਸ ਦੇ ਵਿੱਚ ਲੋੜੀਂਦੇ ਦੋਸ਼ੀ ਸੀ, ਉਹਨਾਂ ਦਾ ਪਤਾ ਲੱਗਿਆ ਕਿ ਅੱਜ ਉਹ ਇਸ ਏਰੀਆ 'ਚ ਹੈਗੇ ਆ। ਸੋ ਇੱਥੇ ਥਾਣੇ ਦੀ ਫੋਰਸ ਵੱਲੋਂ ਤੇ ਸਟਾਫ ਦੀ ਫੋਰਸ ਵੱਲੋਂ ਨਾਕਾ ਲਾਇਆ ਗਿਆ ਸੀ, ਜਿੱਥੇ ਕਿ ਇਹਨਾਂ ਦੋਵੇਂ ਦੋਸ਼ੀਆਂ ਨੇ, ਜੋ ਕਿ ਆਇਡੈਂਟੀਫਾਈ ਕੀਤੇ ਗਏ ਸੀ ਅਰਸ਼ਦੀਪ ਸਿੰਘ ਤੇ ਤੇਜਵੀਰ ਸਿੰਘ, ਇਹਨਾਂ ਨੇ ਇੱਥੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬੀ ਫਾਇਰ ਦੇ ਵਿੱਚ ਇਹ ਦੋਵੇਂ ਜ਼ਖਮੀ ਹੋਏ ਤੇ ਜਿਹੜੇ ਕਿ ਅਸੀਂ ਹੁਣ ਸਿਵਲ ਹਸਪਤਾਲ ਅਜੇ ਭੇਜੇ ਹੈ।
ਮੈਮ, ਕਿੰਨੇ
ਮੈਡਮ, ਕਿਹੜੇ
ਮੁੱਢਲੀ ਪੁੱਛ
ਫਾਇਰਿੰਗ ਕਿੰਨੀ ਫਾਇਰਿੰਗ
ਬਟਾਲਾ ਦਾ।
ਮੁੱਢਲੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹਨਾਂ ਨੇ ਇਸ ਤੋਂ ਪਹਿਲਾਂ ਦਸ ਤਰੀਕ ਨੂੰ ਇੱਕ ਵਾਰਦਾਤ ਬਟਾਲਾ ਸ਼ਹਿਰ ਵਿੱਚ ਕੀਤੀ ਸੀ, ਜਿੱਥੇ ਕਿ ਦੋ ਬੰਦਿਆਂ ਦੀ ਮੌਤ ਹੋਈ ਸੀ। ਸੋ ਉਸ ਕੇਸ ਦੇ ਵਿੱਚ ਇਹ ਬਟਾਲਾ ਪੁਲਿਸ ਨੂੰ ਵੀ ਲੋੜੀਂਦੇ ਸੀਗੇ। ਸੋ ਇਹ ਉੱਥੋਂ ਦੇ ਭੱਜੇ ਹੋਏ ਸੀ ਤੇ ਉਹ ਤੋਂ ਬਾਅਦ ਜਿਹੜੀ ਬਾਈ ਤਰੀਕ ਰਾਤ ਨੂੰ ਆਪਣੇ ਸ਼ਹਿਰ ਦੇ ਵਿੱਚ ਇਹਨਾਂ ਨੇ ਵਹੀਕਲ ਸਨੈਚ ਕਰਕੇ ਗਨ ਪੁਆਇੰਟ ਤੇ ਫਿਰ ਦੁਬਾਰਾ ਵਾਰਦਾਤ ਕੀਤੀ ਹੈ।
ਕਿਹੜੇ ਗੈਂਗ ਨਾਲ ਸੰਬੰਧਿਤ ਸੀ ਮੈਡਮ?
ਉਹ ਅਜੇ ਸਾਡੀ ਮੁੱਢਲੀ ਪੁੱਛਗਿੱਛ ਵਿੱਚ ਅਜੇ ਇੰਨਾ ਹੀ ਆਇਆ ਹੈ ਕਿ ਬਟਾਲਾ ਦੀ ਜਿਹੜੀ ਇਨਸੀਡੈਂਟ ਹੈ, ਉਸ ਦੇ ਵਿੱਚ ਵੀ ਇਹ ਲੋੜੀਂਦੇ ਹਨ ਤੇ ਹੋਰ ਇਹਨਾਂ ਦੀ ਅਜੇ ਡਿਟੇਲਸ ਪੁੱਛਗਿੱਛ ਡਿਸਚਾਰਜ ਤੋਂ ਬਾਅਦ ਫਿਰ ਕੀਤੀ ਜਾਏਗੀ।
ਮੈਮ, ਕਿੰਨੇ ਫਾਇਰਿੰਗ ਚੱਲੀ ਹੈ?
ਬਟਾਲੇ ਤੋਂ ਬਾਅਦ ਇੱਥੇ ਇੱਥੇ ਲੁਕੇ ਹੋਏ ਸੀ ਮੈਡਮ ਇਹ?
ਕਿੰਨੇ ਫਾਇਰ ਚੱਲੇ ਨੇ?
ਇਸ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਆਪਣਾ ਤੇਈ ਤਰੀਕ ਨੂੰ ਮੁਕੱਦਮਾ ਦਰਜ ਕਰਕੇ ਉਸ ਤੋਂ ਬਾਅਦ ਦੀ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਚੀਜ਼ਾਂ ਸਾਹਮਣੇ ਆਈਆਂ, ਆਪਾਂ ਸ਼ੇਅਰ ਕੀਤੀਆਂ ਕਿ ਇਹਨਾਂ ਦੋਵਾਂ ਦਾ ਅਸੀਂ ਜਦ ਹੁਣ ਥੋੜੀ ਪੁੱਛਗਿੱਛ ਹੋਈ ਹੈ, ਜਿੰਨੀ ਥੋੜੀ ਦੇਰ 'ਚ ਹੋ ਪਾਈ, ਉਸ ਦੇ ਵਿੱਚ ਇਹਨਾਂ ਦਾ ਆਉਂਦਾ ਕਿ ਇਹ ਬਟਾਲੇ ਵਾਲੇ ਵਾਰਦਾਤ 'ਚ ਵੀ ਬਟਾਲਾ ਪੁਲਿਸ ਨੂੰ ਲੋੜੀਂਦੇ ਸੀਗੇ।
ਜੀ।
ਸੋ ਜਿਹੜੀਆਂ ਅਗਲੀਆਂ ਹੋਰ ਡਿਟੇਲਸ ਹੈਗੀਆਂ, ਅਸੀਂ ਉਹਨਾਂ ਦੇ ਨਾਲ ਮਿਲ ਕੇ ਜਿਵੇਂ
ਮੈਮ, ਕਿੰਨੀ ਫਾਇਰਿੰਗ
ਕਿੰਨੇ?
ਵੀ ਆਣਗੀਆਂ ਅਸੀਂ ਦੱਸਾਂਗੇ।
ਹੋਈ ਹੈ? ਪੁਲਿਸ ਉਹਨਾਂ ਵੱਲੋਂ ਕਿੰਨੀ ਫਾਇਰਿੰਗ ਕੀਤੀ ਗਈ ਹੈ?
ਹਾਂਜੀ, ਮੌਕੇ ਤੋਂ ਹਾਂਜੀ ਮੌਕੇ ਤੋਂ ਇਹਨਾਂ ਤੋਂ, ਇਹ ਮੋਟਰਸਾਈਕਲ ਤੇ ਸਵਾਰ ਸੀਗੇ, ਮੌਕੇ ਤੋਂ ਇਹਨਾਂ ਤੋਂ ਦੋ ਵੈਪਨ ਰਿਕਵਰ ਹੋਏ ਹੈ ਤੇ ਅਸੀਂ ਅਜੇ ਇਸ 'ਚ ਅੱਗੇ ਹੋਰ ਤਫਤੀਸ਼ ਕਰਨੀ ਹੈ ਆਪਣੀ ਕਿ ਇਹ ਵੈਪਨ ਦਾ ਸੋਰਸ ਕੀ ਸੀਗਾ, ਇੱਥੇ ਸਾਡੇ ਏਰੀਆ ਦੇ ਵਿੱਚ ਕਿਵੇਂ ਸੀਗੇ।
ਜਵਾਬੀ ਕਾਰਵਾਈ ਪੁਲਿਸ ਵੱਲੋਂ?
ਸੋ ਜਿਵੇਂ ਵੀ ਹੋਰ ਕੋਈ ਚੀਜ਼ ਸਾਹਮਣੇ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਪੰਜਾਬ ਵਿੱਚ ਇੱਕ ਵਾਰ ਫਿਰ ਵੱਡਾ ਐਨਕਾਊਂਟਰ ਹੋਇਆ ਹੈ। ਮਿਲੀ ਜਾਣਕਾਰੀ ਮੁਤਾਬਿਕ ਜਲੰਧਰ 'ਚ ਪੁਲਿਸ ਅਤੇ ਸ਼ੂਟਰਾਂ ਵਿਚਕਾਰ ਫਾਇਰਿੰਗ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਉਕਤ ਸ਼ੂਟਰ ਜੱਗੂ ਭਗਵਾਨਪੁਰੀਆ ਗੈਂਗ ਨਾਲ ਸੰਬੰਧਿਤ ਹਨ। ਜਦੋਂ ਪੁਲਿਸ ਨੇ ਦੋ ਨੌਜਵਾਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ, ਪਰ ਉਹਨਾਂ ਨੇ ਪੁਲਿਸ ਪਾਰਟੀ ਤੇ ਫਾਇਰਿੰਗ ਕਰ ਦਿੱਤੀ। ਜਵਾਬੀ ਕਾਰਵਾਈ ਵਿੱਚ ਪੁਲਿਸ ਵੱਲੋਂ ਵੀ ਫਾਇਰਿੰਗ ਕੀਤੀ ਗਈ। ਗੋਲੀਬਾਰੀ ਦੌਰਾਨ ਦੋਵੇਂ ਸ਼ੂਟਰ ਜ਼ਖਮੀ ਹੋ ਗਏ। ਪੁਲਿਸ ਨੇ ਉਹਨਾਂ ਨੂੰ ਕਾਬੂ ਕਰ ਲਿਆ ਹੈ ਅਤੇ ਇਲਾਜ ਲਈ ਹਸਪਤਾਲ ਵਿੱਚ ਦਾਖਲ ਕਰਵਾ ਦਿੱਤਾ ਹੈ।
ਤਰ੍ਹਾਂ ਸੀ ਕਿ ਬਾਈ ਤਰੀਕ ਨੂੰ ਇੱਕ ਸਾਡੇ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਇੱਕ ਵਹੀਕਲ ਨੂੰ ਗਨ ਪੁਆਇੰਟ ਤੇ ਸਨੈਚ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ।
ਸੋ ਥਾਣਾ ਨੰਬਰ ਅੱਠ ਦੇ ਵਿੱਚ ਐਫ ਆਈ ਆਰ ਦਰਜ ਕਰਕੇ ਅਸੀਂ ਉਸ ਦੀ ਤਫਤੀਸ਼ ਸ਼ੁਰੂ ਕੀਤੀ। ਉਸ ਦੀ ਤਫਤੀਸ਼ ਦੇ ਦੌਰਾਨ ਤੇਈ ਤਰੀਕ ਨੂੰ ਸਵੇਰੇ ਸਾਡਾ ਪਰਚਾ ਦਰਜ ਹੋਇਆ। ਉਹਦੀ ਤਫਤੀਸ਼ ਦੇ ਦੌਰਾਨ ਅਸੀਂ ਆਸ-ਪਾਸ ਦੇ ਕਈ ਡਿਸਟ੍ਰਿਕਟਸ ਵਿੱਚ ਵੀ ਰੇਡਸ ਕੀਤੀਆਂ। ਫਿਰ ਟੈਕਨੀਕਲ ਐਵੀਡੈਂਸਸ ਤੇ ਹਿਊਮਨ ਇੰਟੈਲੀਜੈਂਸ ਦੇ ਬੇਸਿਸ ਤੇ ਸਾਨੂੰ ਜਿਹੜੇ ਸਾਡੇ ਕੇਸ ਦੇ ਵਿੱਚ ਲੋੜੀਂਦੇ ਦੋਸ਼ੀ ਸੀ, ਉਹਨਾਂ ਦਾ ਪਤਾ ਲੱਗਿਆ ਕਿ ਅੱਜ ਉਹ ਇਸ ਏਰੀਆ 'ਚ ਹੈਗੇ ਆ। ਸੋ ਇੱਥੇ ਥਾਣੇ ਦੀ ਫੋਰਸ ਵੱਲੋਂ ਤੇ ਸਟਾਫ ਦੀ ਫੋਰਸ ਵੱਲੋਂ ਨਾਕਾ ਲਾਇਆ ਗਿਆ ਸੀ, ਜਿੱਥੇ ਕਿ ਇਹਨਾਂ ਦੋਵੇਂ ਦੋਸ਼ੀਆਂ ਨੇ, ਜੋ ਕਿ ਆਇਡੈਂਟੀਫਾਈ ਕੀਤੇ ਗਏ ਸੀ ਅਰਸ਼ਦੀਪ ਸਿੰਘ ਤੇ ਤੇਜਵੀਰ ਸਿੰਘ, ਇਹਨਾਂ ਨੇ ਇੱਥੇ ਪੁਲਿਸ ਪਾਰਟੀ ਤੇ ਫਾਇਰ ਕੀਤਾ ਤੇ ਜਵਾਬੀ ਫਾਇਰ ਦੇ ਵਿੱਚ ਇਹ ਦੋਵੇਂ ਜ਼ਖਮੀ ਹੋਏ ਤੇ ਜਿਹੜੇ ਕਿ ਅਸੀਂ ਹੁਣ ਸਿਵਲ ਹਸਪਤਾਲ ਅਜੇ ਭੇਜੇ ਹਨ।
ਮੈਮ ਮੈਡਮ, ਕਿਹੜੇ ਕਿੰਨੇ
ਮੁੱਢਲੀ ਪੁੱਛ
ਮੈਮ, ਬਟਾਲਾ ਦਾ।
ਫਾਇਰਿੰਗ ਕਿੰਨੀ ਫਾਇਰਿੰਗ
ਮੁੱਢਲੀ ਪੁੱਛਗਿੱਛ ਵਿੱਚ ਇਹ ਸਾਹਮਣੇ ਆਇਆ ਹੈ ਕਿ ਇਹਨਾਂ ਨੇ ਇਸ ਤੋਂ ਪਹਿਲਾਂ ਦਸ ਤਰੀਕ ਨੂੰ ਇੱਕ ਵਾਰਦਾਤ ਬਟਾਲਾ ਸ਼ਹਿਰ ਵਿੱਚ ਕੀਤੀ ਸੀ, ਜਿੱਥੇ ਕਿ ਦੋ ਬੰਦਿਆਂ ਦੀ ਮੌਤ ਹੋਈ ਸੀ। ਸੋ ਉਸ ਕੇਸ ਦੇ ਵਿੱਚ ਇਹ ਬਟਾਲਾ ਪੁਲਿਸ ਨੂੰ ਵੀ ਲੋੜੀਂਦੇ ਸੀਗੇ। ਸੋ ਇਹ ਉੱਥੋਂ ਦੇ ਭੱਜੇ ਹੋਏ ਸੀ ਤੇ ਉਹ ਤੋਂ ਬਾਅਦ ਜਿਹੜੀ ਬਾਈ ਤਰੀਕ ਰਾਤ ਨੂੰ ਆਪਣੇ ਸ਼ਹਿਰ ਦੇ ਵਿੱਚ ਇਹਨਾਂ ਨੇ ਵਹੀਕਲ ਸਨੈਚ ਕਰਕੇ ਗਨ ਪੁਆਇੰਟ ਤੇ ਫਿਰ ਦੁਬਾਰਾ ਵਾਰਦਾਤ ਕੀਤੀ ਹੈ।
ਕਿਹੜੇ ਗੈਂਗ ਨਾਲ ਸੰਬੰਧਿਤ ਸੀ ਮੈਡਮ?
ਉਹ ਅਜੇ ਸਾਡੀ ਮੁੱਢਲੀ ਪੁੱਛਗਿੱਛ ਵਿੱਚ ਅਜੇ ਇੰਨਾ ਹੀ ਆਇਆ ਹੈ ਕਿ ਬਟਾਲਾ ਦੀ ਜਿਹੜੀ ਇਨਸੀਡੈਂਟ ਹੈ, ਉਸ ਦੇ ਵਿੱਚ ਵੀ ਇਹ ਲੋੜੀਂਦੇ ਹਨ ਤੇ ਹੋਰ ਇਹਨਾਂ ਦੀ ਅਜੇ ਡਿਟੇਲਸ ਪੁੱਛਗਿੱਛ ਡਿਸਚਾਰਜ ਤੋਂ ਬਾਅਦ ਫਿਰ ਕੀਤੀ ਜਾਏਗੀ।
ਮੈਮ, ਕਿੰਨੇ ਫਾਇਰਿੰਗ ਚੱਲੀ ਹੈ?
ਬਟਾਲੇ ਤੋਂ ਬਾਅਦ ਇੱਥੇ ਇੱਥੇ ਲੁਕੇ ਹੋਏ ਸੀ ਮੈਡਮ ਇਹ?
ਕਿੰਨੇ ਫਾਇਰ ਚੱਲੇ ਨੇ?
ਇਸ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਅਸੀਂ ਆਪਣਾ ਤੇਈ ਤਰੀਕ ਨੂੰ ਮੁਕੱਦਮਾ ਦਰਜ ਕਰਕੇ ਉਸ ਤੋਂ ਬਾਅਦ ਦੀ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਚੀਜ਼ਾਂ ਸਾਹਮਣੇ ਆਈਆਂ, ਆਪਾਂ ਸ਼ੇਅਰ ਕੀਤੀਆਂ ਕਿ ਇਹਨਾਂ ਦੋਵਾਂ ਦਾ ਅਸੀਂ ਜਦ ਹੁਣ ਥੋੜੀ ਪੁੱਛਗਿੱਛ ਹੋਈ ਹੈ, ਜਿੰਨੀ ਥੋੜੀ ਦੇਰ 'ਚ ਹੋ ਪਾਈ, ਉਸ ਦੇ ਵਿੱਚ ਇਹਨਾਂ ਦਾ ਆਉਂਦਾ ਕਿ ਇਹ ਬਟਾਲੇ ਵਾਲੇ ਵਾਰਦਾਤ 'ਚ ਵੀ ਬਟਾਲਾ ਪੁਲਿਸ ਨੂੰ ਲੋੜੀਂਦੇ ਸੀਗੇ।
ਜੀ।
ਸੋ ਜਿਹੜੀਆਂ ਅਗਲੀਆਂ ਹੋਰ ਡਿਟੇਲਸ ਹੈਗੀਆਂ, ਅਸੀਂ ਉਹਨਾਂ ਦੇ ਨਾਲ ਮਿਲ ਕੇ ਜਿਵੇਂ ਵੀ
ਕਿੰਨੇ?
ਕਿੰਨੀ ਫਾਇਰਿੰਗ ਹੋਈ ਹੈ?
ਆਣਗੀਆਂ, ਅਸੀਂ ਦੱਸਾਂਗੇ।
ਪੁਲਿਸ ਉਹਨਾਂ ਵੱਲੋਂ ਕਿੰਨੀ ਫਾਇਰਿੰਗ ਕੀਤੀ ਗਈ ਹੈ?
ਹਾਂਜੀ, ਮੌਕੇ ਤੋਂ ਹਾਂਜੀ ਮੌਕੇ ਤੋਂ ਇਹਨਾਂ ਤੋਂ, ਇਹ ਮੋਟਰਸਾਈਕਲ ਤੇ ਸਵਾਰ ਸੀਗੇ, ਮੌਕੇ ਤੋਂ ਇਹਨਾਂ ਤੋਂ ਦੋ ਵੈਪਨ ਰਿਕਵਰ ਹੋਏ ਹੈ ਤੇ ਅਸੀਂ ਅਜੇ ਇਸ 'ਚ ਅੱਗੇ ਹੋਰ ਤਫਤੀਸ਼ ਕਰਨੀ ਹੈ ਆਪਣੀ ਕਿ ਇਹ ਵੈਪਨ ਦਾ ਸੋਰਸ ਕੀ ਸੀਗਾ, ਇੱਥੇ ਸਾਡੇ ਏਰੀਆ ਦੇ ਵਿੱਚ ਕਿਵੇਂ ਸੀਗੇ।
ਜਵਾਬੀ ਕਾਰਵਾਈ ਪੁਲਿਸ ਵੱਲੋਂ?
ਸੋ ਜਿਵੇਂ ਵੀ ਹੋਰ ਕੋਈ ਚੀਜ਼ ਸਾਹਮਣੇ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ।